ਲੁਧਿਆਣਾ ਦੇ ਸ਼ਿਮਲਾਪੁਰੀ थाना ਇਲਾਕੇ ਦੇ ਵਿੱਚ 24 ਘੰਟੇ ਪਹਿਲਾਂ ਉਹ ਕਤਲ ਮਾਮਲੇ ਗੁੱਥੀ ਸ਼ਿਮਲਾਪੁਰੀ ਥਾਣੇ ਨੇ ਸੁਲਝਾਇਆ ਜਿਸ से ਸੰਬੰਧੀ ਐਡੀਸੀਪੀ ਦੇਵ ਸਿੰਘ ਨੇ ਜਾਣਕਾਰੀ ਦਿੱਤੀ ਕਿ ਦੋ ਰਿਸ਼ਤੇਦਾਰਾਂ ਦੀ ਆਪਸ ਵਿੱਚ ਲੜਾਈ ਦੇ ਵਿੱਚ ਗਵੰਡੀ ਜਦੋਂ ਉਹਨਾਂ ਨੂੰ ਛਡਵਾਣ ਗਿਆ ਤਾਂ ਉਸ ਦੇ ਉੱਪਰ ਹੀ ਛਿਰਪਾਨ ਦੇ ਨਾਲ वार ਕਰ ਦਿੱਤਾ ਗਿਆ ਸੀ ਜਿਸ ਤੋਂ ਬਾਅਦ ਮੌਕੇ ਤੇ ਹੀ ਮੌਤ ਹੋ ਗਈ ਇਸ ਮਾਮਲੇ ਦੇ ਵਿੱਚ ਪੁਲਿਸ ਨੇ ਸੱਤ ਦੋਸ਼ੀਆ ਨਾਮਜ਼ਦ ਕੀਤਾ ਹੈ ਅਤੇ ਇਹਨਾਂ ਵਿੱਚ ਦੋ ਔਰਤ ਇੱਕ ਨਿਆਂਗ ਸਿਮਰਤਜੀਤ ਸਿੰਘ ਉਰਫ ਮਾਨ ਕੀ ਨੂੰ ਗ੍ਰਿਫਤਾਰ ਕੀਤਾ ਗਿਆ ਇਸ ਸਬੰਧਿਤ ਦੱਸਿਆ ਕਿ ਇਹ ਸਾਰੀ ਘਟਨਾ ਦੇ ਵਿੱਚ ਗਵਾਂਢੀ ਗੁਰਦੀਪ ਸਿੰਘ ਦਾ ਕੋਈ ਝਗੜਾ ਨਹੀਂ ਸੀ ਸਿਰਫ ਉਹ ਝਗੜੇ ਨੂੰ ਛੁੜਵਾਨ ਗਿਆ ਸੀ ਜਿਸ ਵਿੱਚ ਕਿਰਪਾਨ ਦੇ ਨਾਲ ਉਸ ਦੇ ਉੱਪਰ ਵਾਰ ਕਰ ਦਿੱਤਾ ਗਿਆ ਬਾਕੀ ਦੋਸ਼ੀਆਂ ਨੂੰ ਜਲਦੀ ਗ੍ਰਿਫਤਾਰ ਕਰਨ ਦੀ ਗੱਲ ਆਖੀ ਗਈ ਹੈ ਆਪਣੇ ਜੀ ਅਸੀਂ ਤਿੰਨ ਦੋਸ਼ੀ ਗ੍ਰਿਫਤਾਰ ਕਰ ਲਏ ਤਿੰਨ ਹੋਰ ਰਹਿ ਗਏ ਹਨ ਦੋ ਅਨੋਨ ਹੈ ਇੱਕ ਅਮਰਦੀਪ ਸਿੰਘ ਹੈਗਾ ਉਨੂੰ ਆਇਡੈਂਟੀਫਾਈ ਕਰ ਲਿਆ ਉਹਨੂੰ ਵੀ ਗ੍ਰਿਫਤਾਰ ਕਰ ਲਾਂਗੇ ਇਹ ਸੀਗਾ ਜੀ ਮਾਮਲਾ ਕਿਸ ਬਾਰੇ ਦਾ ਮਾਮਲਾ ਸੀਗਾ ਜੀ ਇਹ ਪਹਿਲਾਂ ਆਪਸ ਵਿੱਚ ਲੜੇ ਆ ਤਾਂ ਜਿਹੜੀ ਸਿਮਰਨ ਸੀਗੀ ਰਾਜਵਿੰਦਰ ਕੌਰ ਸੀਗੀ ਕਾਕਾ ਸੀਗਾ ਇਹ ਆਪਸ ਵਿੱਚ ਰਿਲੇਟਡ ਨੇ ਜੋ ਆਪਣਾ ਦੀਪੂ ਅਮਨਦੀਪ ਸਿੰਘ ਹੈਗਾ ਆਪਸ ਵਿੱਚ ਰਿਸ਼ਤੇਦਾਰੀ ਹੈਗੀ ਇਹਨਾਂ ਦੀ ਇਹ ਪਹਿਲਾ ਮੂ ਬੋਲੀ ਲੜਾਈ ਹੋਈ ਇਹਨਾਂ ਦੀ ਆਪਸ ਦੇ ਵਿੱਚ ਅਮਨਦੀਪ ਜਾ ਕੇ ਗਿਆ ਉੱਥੇ ਉਹਨਾਂ ਦੇ ਘਰ ਲੜ ਕੇ ਆਇਆ ਫਿਰ ਉਹ ਵਾਪਸ ਆ ਗਿਆ ਜਦੋਂ ਵਾਪਸ ਆਇਆ ਤਾਂ ਇਹ ਵੀ ਪੂਰਾ ਪਰਿਵਾਰ ਇਕੱਠਾ ਹੋ ਗਿਆ ਆਪਣੇ ਆਪਸ ਵਿੱਚ ਜਿਹੜੇ ਬੰਦੇ ਇਹਨਾਂ ਦੇ ਨਾਲ ਸੀਗੇ ਸਿਮਰਨਜੀਤ ਸਿੰਘ ਤੇ ਅਮਰਦੀਪ ਸਿੰਘ ਉਹ ਸਾਰੇ ਆ ਕੇ ਇਕੱਠੇ ਹੋ ਕੇ ਇਨਾਂ ਦੇ ਘਰ ਆਏ ਲੜਨ ਵਾਸਤੇ ਕੁਝ ਪਤਾ ਲੱਗਿਆ ਵੀ ਲੜਾਈ ਦਾ ਕਾਰਨ ਕੀ ਸੀ ਕਿਸ ਚੀਜ਼ ਕਰਕੇ ਝੜੋ ਗਈ ਸੀ ਲੜਾਈ ਦਾ ਕਾਰਨ ਇਹ ਹੀ ਸੀਗਾ ਕਿ ਇੱਕ ਦੇ ਉੱਤੇ ਐਨਡੀਪੀਐਸ ਦਾ ਪਰਚਾ ਹੈ ਉਹ ਮਨਾ ਕਰਦੇ ਸੀ ਕਿ ਇਹਨੂੰ ਨਸ਼ੇ ਵਗੈਰਾ ਕਰਕੇ ਤੂੰ ਇੱਥੇ ਨਾ ਆਇਆ ਕਰ ਤਾਂ ਇਹ ਜਾਂਦਾ ਸੀਗਾ ਇਸੇ ਕਰਕੇ ਲੜਾਈ ਹੋਈ ਸੀ ਸਰ ਕੋ ਕਿੰਨੇ ਹਥਿਆਰ ਸੀ ਟੋਟਲ ਟੋਟਲ ਦੋਸ਼ੀ ਹੈਗੇ ਜੀ 7 ਦੋਸ਼ੀ ਹੈਗੇ ਟੋਟਲ ਹਾਂਜੀ ਸਰ ਕੋਈ ਹਥਿਆਰ ਵੀ ਵਰਤੇ ਗਏ ਹਾਂਜੀ ਬਰਾਮਤ ਬਰਾਮਤ ਕੀਤੇ ਜੀ ਫੜੇ ਕਿੰਨੇ ਗਏ ਜੀ ਹੁਣ ਤਾਂ ਹੋਂ ਤੱਕ ਤਿੰਨ ਫੜੇ ਗਏ ਗੁਰਦੀਪ ਮੈਂ ਹੈ ਜੀ ਜਿਹੜਾ ਹੈ ਗੁਰਦੀਪ ਉਸ ਟਾਈਮ ਇਹ ਗੁਰਦੀਪ ਕੀ ਸੀਗਾ ਕਿ ਪਹਿਲਾਂ ਵੀ ਪਰੇਜ਼ ਕਰਦਾ ਸੀਗਾ ਇਹਨਾਂ ਦੇ ਦੋ ਲੇਡੀਜ਼ ਜਿਹੜੀ ਆਪਾਂ ਫੜੀ ਐ ਉਹਨਾਂ ਦੇ ਰਿਲੇਸ਼ਨ ਹੈਗੇ ਸਿਮਰਨਜੀਤ ਸਿੰਘ ਜਿਹੜਾ ਐਲੀਅਸ ਮਾਨ ਸਿੰਘ ਤੇ ਅਮਰਦੀਪ ਸਿੰਘ ਦੇ ਨਾਲ ਤਾਂ ਉਹ ਪਰੇਜ਼ ਕਰਦਾ ਸੀਗਾ ਕਿ ਤੁਸੀਂ ਜੀ ਸਾਡੇ ਇਲਾਕੇ ਦੇ ਵਿੱਚ ਨਾ ਆਇਆ ਕਰੋ ਤਾਂ ਅੱਜ ਜਦੋਂ ਇਹ ਆਏ ਐ ਆਪਣੇ ਭਾਂਜੇ ਕੋਲ ਆਏ ਸੀਗੇ ਲੜਨ ਵਾਸਤੇ ਹੀ ਆਏ ਸੀਗੇ ਕਿਉਂਕਿ ਉਹ ਪਹਿਲਾਂ ਲੜਕੇ ਗਿਆ ਸੀਗਾ ਤਾਂ ਇਸ ਕਰਕੇ ਉਹਨੇ ਅੱਜ ਵੀ ਪਰੇਜ਼ ਕੀਤਾ ਕਿ ਤੁਸੀਂ ਕਿਉਂ ਆਏ ਹੋ ਤਾਂ ਉਹਨੇ ਸਿਮਰਨ ਨੇ ਲਲਕਾਰਾ ਮਾਰ ਕੇ ਕਿਹਾ ਕਿ ਪਹਿਲਾਂ ਬਾਅਦ ਚ ਅਸੀਂ ਇਹ ਵਾਲੀ ਲੜਾਈ ਨਬੇੜਾਂਗੇ ਪਹਿਲਾਂ ਇਹਨੂੰ ਆਪਾਂ ਕਰੀਏ ਸੈੱਟ ਸਰ ਜਿਸ ਨੇ ਤੇਜ਼ ਤਰ੍ਹਾਂ ਹਥਿਆਰ ਚੁਲਾਇਆ ਉਹ ਗੁਰਦੀਪ ਸਿੰਘ ਨੇ ਨਹੀਂ ਜੀ ਸਿਮਰਨਜੀਤ ਸਿੰਘ ਹੈ ਐਲੀਅਸ ਮਾਨ ਸਿੰਘ ਨਹੀਂ ਹੈ ਪਹਿਲਾਂ ਜੀ ਕੋਈ ਨਹੀਂ ਹੈ ਵੈਸੇ ਆਪਾਂ ਤਸਦੀਕ ਕਰਾਂਗੇ ਪਹਿਲਾਂ ਕੋਈ ਹੈ ਨਹੀਂ ਹੁਣ ਤੱਕ ਦੀ ਤਸਦੀਕ ਦੇਚਾ ਹੈ ਗੁਰਦੀਪ ਸਿੰਘ ਨਾਲ ਨਹੀਂ ਸਿਮਰਨ ਮਾਜਾ ਰਾਜ ਨੂੰ ਕੋਈ ਰਿਸ਼ਤੇਦਾਰੀ ਨਹੀਂ ਆਈ ਗੀ ਗਵੰਡੀ ਸੀਗੇ ਅਮਨਦੀਪ ਸਿੰਘ ਉਰਫ ਦੀਪੂ ਦੇ ਦਾ ਗਵੰਡੀ ਸੀਗੇ ਸਰ ਜਿਹੜਾ ਕਤਲ ਦਾ ਮਾਮਲਾ ਕਿੰਨੇ ਘੰਟੇ ਦੇ ਵਿੱਚ ਟ੍ਰੈਸ ਆਪਾਂ ਵਿਦਨ 24 ਆਵਰਸ ਕਰ ਲਿਆ ਸੀ ਗੱਲੀ